ਸੈਕੂਲਰ ਸੋਚ ਵਾਲੇ ਜਿੰਨੇ ਵੀ ਨੇ, ਜਿੱਥੇ ਜਿੱਥੇ ਵੀ ਹੈਗੇ ਨੇ, ਮੈਂ ਕੱਲ ਅਮਿਤ ਹੋਣੀ ਤੇ ਅਸੀਂ ਐਮਐਲਏ ਸਾਰੇ ਹੀ ਰਾਧਾ ਸੁਆਮੀ ਸਤਸੰਗ ਵੀ ਗਏ ਸੀ, ਉੱਥੇ ਬਾਬਾ ਜੀ ਦੇ ਦਰਸ਼ਨ ਕਰਕੇ ਆਏ ਹਾਂ। ਔਰ ਪਾਸਟਰ ਸਾਹਿਬਾਨ ਦਾ ਮੈਂ thanks ਕਰਦਾ ਕਿ ਇਹਨਾਂ ਨੇ ਆ ਕੇ ਕਾਂਗਰਸ ਦੀ ਗੱਲ ਕੀਤੀ, ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਗੱਲ ਕੀਤੀ, ਸੈਕੂਲਰਿਜ਼ਮ ਦੀ ਗੱਲ ਕੀਤੀ। ਉਹ ਲਈ ਇਹਨਾਂ ਦਾ ਮੈਂ ਬਹੁਤ ਆਭਾਰੀ ਹਾਂ।
ਸਰ, ਇਹਨਾਂ ਮੰਗਾਂ ਜਿਹੜੀਆਂ ਆ ਉਹ
ਬਹੁਤ ਛੋਟੀਆਂ ਮੰਗਾਂ ਨੇ ਇਹ, ਇਹਨਾਂ ਦੇ ਬੇਸਿਕ ਜਿਹੜੀ ਨੀਡਸ ਨੇ ਉਹ ਨੇ। ਸ਼ਮਸ਼ਾਨ ਘਾਟ ਦਾ ਕੇਸ ਇਹ ਬਹੁਤ ਜ਼ਰੂਰੀ ਆ ਕਿ ਜਿੱਥੇ ਆਖਰੀ ਸਮੇਂ ਜਾਣਾ, ਇਹ ਚੀਜ਼ਾਂ ਪੂਰੀਆਂ ਹੋਣੀਆਂ ਚਾਹੀਦੀਆਂ। ਔਰ ਸਾਡੀ ਗਵਰਨਮੈਂਟ ਨੇ ਉਸ ਟਾਈਮ ਪਾਸ ਕੀਤਾ ਸੀ ਕਿ ਜੇ ਸ਼ਮਸ਼ਾਨ ਘਾਟ ਲਈ ਜਗ੍ਹਾ ਨਹੀਂ ਹੋਏਗੀ, ਉਹ ਅਸੀਂ ਖਰੀਦ ਕੇ ਦਵਾਂਗੇ। ਕਈ ਥਾਂ ਤੇ ਕੀਤੀ ਹੈ। ਅਮਿਤ ਹੋਣੀ ਦੱਸ ਰਹੇ ਨੇ, ਫਾਦਰ ਸਾਹਿਬ ਵੀ ਦੱਸਦੇ ਨੇ ਕਿ ਸਾਡਾ ਸਭ ਕੁਝ ਹੋ ਗਿਆ ਸੀਗਾ, ਪਾਸ ਹੋ ਗਿਆ, ਪੈਸੇ ਆ ਗਏ 10 ਲੱਖ ਰੁਪਈਆ, ਕੋਡ ਆਫ ਕੰਡਕਟ ਲੱਗ ਗਿਆ, ਉਹਦੇ ਬਾਅਦ ਸਾਨੂੰ ਉਹ ਚੀਜ਼ਾਂ ਨਹੀਂ ਮਿਲੀਆਂ। ਤੇ ਜੇ ਹੁਣ ਕਰਾਂਗੇ ਸਭ ਕੁਝ ਜਿਹੜੇ ਜਿਹੜੇ ਹੈਗੀਆਂ ਨੇ। ਮੈਂ ਤੁਹਾਨੂੰ ਜਿਹੜੀ ਇੱਕ ਹੋਰ ਚੀਜ਼ ਦੱਸੀ ਆ ਕਿ ਹੁਣ ਪਾਰਲੀਮੈਂਟ 'ਚ ਗੁੰਗੇ ਭਲਵਾਨ ਨਹੀਂ ਜਾਣਗੇ, ਕਿ ਉੱਥੇ ਪੰਜਾਬ ਦੀ ਗੱਲ ਕਰਾਂਗੇ, ਗੁਰਦਾਸਪੁਰ ਦੀ ਆਵਾਜ਼ ਸੁਣੀ ਜਾਊ ਔਰ ਪੂਰੇ ਗੁਰਦਾਸਪੁਰ 'ਚ, ਗੁਰਦਾਸਪੁਰ ਦੀ ਪੂਰੇ ਦੇਸ਼ 'ਚ ਸੁਣੀ ਜਾਊ। ਇੱਥੋਂ ਦਾ ਏਅਰਪੋਰਟ ਕਿਉਂ ਬੰਦ ਆ, ਉਹਦੀ ਗੱਲ ਕੀਤੀ ਜਾਏਗੀ। ਇੱਥੇ ਜਿਹੜਾ ਫੋਕਲ ਪੁਆਇੰਟ ਆ ਪਠਾਨਕੋਟ ਦਾ, ਉਹ ਕਿਉਂ ਨਹੀਂ ਚੱਲ ਰਿਹਾ? ਜੇ ਆਪਾਂ ਨਾਲ ਕਠੂਏ ਦੇ ਸਕਦੇ ਹਾਂ ਤੇ ਯਾਰ ਸਾਡਾ ਜਿਹੜਾ ਬਾਰਡਰ ਡਿਸਟ੍ਰਿਕਟ ਆ, ਪੂਰਾ ਇੱਕ ਡਿਸਟ੍ਰਿਕਟ ਨਹੀਂ, ਪੂਰਾ ਦਾ ਪੂਰਾ ਪੰਜਾਬ ਜਿਹੜਾ ਬਾਰਡਰ ਤੇ ਆ, ਇੱਥੇ ਇਨਸੈਂਟਿਵ ਦੇਣਗੇ ਤੇ ਆ ਜਿਹੜੀ ਬੇਰੁਜ਼ਗਾਰੀ, ਜਿਹੜਾ ਨੇ ਗੱਲ ਕੀਤੀ ਕਿ ਬੇਰੁਜ਼ਗਾਰੀ ਦੀ ਆ, ਇਹ ਬੇਰੁਜ਼ਗਾਰੀ ਤਦੇ ਖਤਮ ਹੋਏਗੀ ਜੇ ਅਸੀਂ ਇੰਡਸਟਰੀ ਲੈ ਕੇ ਆਉਂਦੇ। ਇੰਡਸਟਰੀ ਤਾਂ ਆਏਗੀ ਕਿ ਜੇ ਬਾਰਡਰ ਤਾਂ ਵਸੇਗਾ ਜੇ ਇੱਥੇ ਇਨਸੈਂਟਿਵ ਮਿਲਣਗੇ। ਉਹੀ ਇਨਸੈਂਟਿਵ ਪੰਜਾਬ 'ਚ ਦੇਣ ਤੇ ਮੇਰੇ ਖਿਆਲ 'ਚ ਉਹਨਾਂ ਸਟੇਟਾਂ ਦੇ ਨਾਲੋਂ ਪੰਜਾਬ 'ਚ ਜਿਹੜਾ ਸਭ ਤੋਂ ਜ਼ਿਆਦਾ ਚੱਲੇਗੀ। ਲਾਅ ਐਂਡ ਆਰਡਰ ਦੇ ਉੱਤੇ ਪੰਜਾਬ ਨੂੰ ਬੜੀ ਸਖਤੀ ਨਾਲ ਲਾਗੂ ਕਰਨਾ ਪਏਗਾ। ਪਾਕਿਸਤਾਨ ਨਾਲ ਬੜੀ ਜਿਹੜੀ ਅੱਖ ਜਿਹੜੀ ਖੋਲ ਕੇ ਰੱਖਣੀ ਪਏਗੀ ਸਾਨੂੰ, ਜਿਹੜੀਆਂ ਬੰਦ ਕਰਕੇ ਬੈਠੇ ਆ ਤੇ ਜਿਹੜੇ ਡਰੋਨ ਨੇ ਉਹਨਾਂ ਬਾਰੇ ਸਖਤ ਐਕਸ਼ਨ ਲੈਣਾ ਪਏਗਾ।
Sir, interim
देखिए, मोदी सरकार तानाशाह तो है कि ईडी आ जाती है, इनकम टैक्स, सीबीआई, देखो तानाशाही से कम नहीं है। और जो कोर्ट ने की है, लॉ जो है, वो जो देश का कानून है वो ऊपर है। उन्होंने जो किया है ठीक है। और जो इंस्टीट्यूशंस हैं, सीबीआई, ईडी, उनको मैं कहना चाहता हूँ कि किसी के पपेट मत बनो, ठीक काम करो। देश आज़ाद इसीलिए किया था हमारे देशभक्तों ने कि देश की आज़ादी बरकरार रहे और वो खतरे में है, किसी की सिक्योरिटी नहीं है। हमारे प्राइम मिनिस्टर साहब पाकिस्तान के लिए नहीं बोल रहे, हमारे प्राइम मिनिस्टर साहब गुरदासपुर की बात नहीं करते, पंजाब की बात नहीं करते, देश की बात नहीं कर रहे। वो ये बात नहीं कर रहे कि हम जो हमारा वाघा बॉर्डर है हुसैनीवाला, वहाँ से सीधे जो गल्फ कंट्रीज हैं उनको सीधा व्यापार किया जाएगा, उनके साथ बिजनेस किया जाएगा। अगर कांडला पोर्ट से बाहर उनको भेजते हम, तो क्या वहाँ वाघा और हुसैनीवाला से अगर जाएगा तो सस्ता जाएगा। उसको यही है कि दिल्ली बस जाएगी या हरियाणा और पंजाब और ईस्टर्न यूपी जो है उनका सभी का वहाँ जाएगा। ये बहुत बातें करने वाली हैं और देश को बचाने वाली बातें।
ਰੰਧਾਵਾ ਸਾਹਿਬ, ਜੇਕਰ ਕੇਜਰੀਵਾਲ ਪੰਜਾਬ ਦੇ ਵਿੱਚ ਹੁਣ ਆਉਂਦੇ ਆ, ਪ੍ਰਚਾਰ ਕਰਦੇ ਆ, ਉਹਦੇ ਨਾਲ ਕਾਂਗਰਸ ਪਾਰਟੀ ਨੂੰ ਕੋਈ ਨੁਕਸਾਨ ਹੋ ਸਕਦਾ?
ਕਾਹਦਾ ਹੋਏਗਾ ਯਾਰ, ਜਿਹੜਾ ਅਸੀਂ ਉਹਨਾਂ ਦਾ ਨਾਲ ਅਲਾਈਅੰਸ ਨਹੀਂ ਕੀਤਾ ਤੇ ਸਾਨੂੰ ਕੋਈ ਨਹੀਂ, ਕਾਂਗਰਸ ਆਪਣੇ ਬਲਬੂਤੇ ਤੇ ਖੜੀ ਆ ਔਰ ਅਸੀਂ ਆਪਣੀ ਇਲੈਕਸ਼ਨ ਆਪ ਲੜਾਂਗੇ।